ਲਓ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਨਵੀਂ ਵੀਡੀਓ 'ਚ। ਤੇ ਆਪਾਂ ਬੈਗ ਬੰਨ੍ਹ ਲਏ ਨੇ, ਪੰਪ ਬੰਨ੍ਹ ਲਿਆ ਤੇ ਪਰਨੇ ਵੀ ਬੰਨ੍ਹ ਲਏ ਨੇ। ਆ ਜਾ ਵੀ ਨੇੜੇ, ਠੀਕ ਹੈ। ਬਸ ਰੈਡੀ ਆ ਤੇ ਨਿਕਲਣ ਲੱਗੇ ਆਂ ਆਪਾਂ। ਕਿੱਥੇ ਜਾ ਕੇ ਸਟੇ ਕਰਦੇ ਆਂ, ਕਿਵੇਂ ਕਿਵੇਂ ਸਫ਼ਰ ਰਹਿੰਦਾ ਆਪਣਾ, ਤੇ ਉਹ ਤੁਸੀਂ ਵੀਡੀਓ 'ਚ ਵੇਖ ਹੀ ਲੈਣਾ ਹੈ। ਤੇ ਆ ਤਿਆਰੀ ਹੋ ਗਈ, ਆਪਾਂ ਨਿਕਲਣ ਲੱਗੇ ਆ ਘਰੋਂ ਜੀ। ਚਲੋ ਜੀ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਅੰਗ ਸੰਗ ਸਹਾਈ ਰਹਿਣਾ, ਕਿਰਪਾ ਰੱਖਿਓ, ਬੱਚੇ ਆ ਤੁਹਾਡੇ। ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਦੇਵੀਗੜ੍ਹ ਤੇ ਮਾਈਕ ਲੈ ਲਈਏ ਮੈਂ, ਨਹੀਂ ਤਾਂ ਆਪਣੇ ਤੋਂ ਮੋਟਰਸਾਈਕਲ ਤੇ ਨਹੀਂ ਵੀਡੀਓ ਬਣਨੀ। ਤੇ ਮਾਈਕ ਲੈਣ ਲੱਗੇ ਆਂ, ਟਾਈਪ ਸੀ ਹੈ ਨਹੀਂਗਾ ਆਈਫੋਨ ਵਾਲਾ, ਇਹ ਦੂਜਾ ਹੈ ਐਂਡਰੋਇਡ ਫੋਨ ਵਾਲਾ। ਚਲੋ ਬਾਕੀ ਵੇਖਦੇ ਆਂ, ਭਰਾ ਨੇ ਮੰਗਾਇਆ ਪਤਾ ਨਹੀਂ ਕਿੱਥੋਂ। ਲਓ ਜੀ, ਹਲੇ ਆਪਾਂ ਦੇਵੀਗੜ੍ਹ ਹੀ ਆ। ਮੈਂ ਬਾਈਕ ਦਾ ਪ੍ਰਦੂਸ਼ਣ ਵੀ ਕਰਾ ਲਈਏ ਬਾਈ ਤੋਂ, ਤੇ ਪ੍ਰਦੂਸ਼ਣ ਕਰਾ ਕੇ ਅਗਾਂਹ ਰਸਤੇ 'ਚ ਜੋ ਵੀ ਛੋਟੇ ਮੋਟੇ ਕੰਮ ਹੋਣਗੇ ਆਪਾਂ ਕਰਦੇ ਹੀ ਜਾਵਾਂਗੇ, ਤੇ ਕਿਉਂਕਿ ਅੱਗੇ ਫਿਰ ਸਖਤਾਈ ਬੜੀ ਏ, ਤੇ ਕਾਗਜ਼ ਪੱਤਰ ਪੂਰੇ ਕਰ ਲਈਏ ਮੈਂ ਕਿਹਾ। ਪਰ ਸਿੰਘ ਸੱਜਿਆ ਆਂਹਦਾ, ਮੈਂ ਹੁਣ ਸਿੰਘ ਸੱਜਣਾ ਹੈ। ਬਸ ਸਾਰੇ ਪੰਜਾਬ ਦੇ ਪੈਸੇ ਖਾ ਗਏ ਨੇ, ਹੁਣ ਕੋਈ ਪਛਾਣ ਨਾ ਲੈ ਜਾਂਦਾ ਸਿੰਘ ਸੱਜਣਾ। ਚੱਲ ਤੁਰੀਏ। ਆ ਲੈ ਫੜ ਫੋਨ ਓਏ, ਮਾੜੀ ਵੀਡੀਓ ਬਣਾਈਂ। ਮੋਟਰਸਾਈਕਲ ਤੁਰੇਗਾ ਬਣਾਈਂ, ਉੱਥੇ ਅਗਾਂਹ ਲੰਘ ਜਾ ਲੈ ਕੇ।
ਚਲੋ ਚਲੋ ਬਾਈ, ਝੰਡਾ ਲਾਤਾ ਆਪਾਂ।
ਦੇ 100 ਰੁਪਈਆ ਕੁੱਲਾ।
ਆ ਝੰਡਾ ਲਾਤਾ ਮਿੱਤਰੋ ਆਪਾਂ, ਤੇ ਮਾਈਕ ਵੀ ਲੈ ਲਿਆ ਯਾਰਾਂ ਨੇ, ਸਿੰਘਾਂ ਨੇ।
ਮਾਈਕ ਵੀ ਲੈ ਲਿਆ ਸਿੰਘਾਂ ਨੇ।
ਸਿੰਘ ਸੱਜ ਗਏ ਨੇ।
ਇੱਥੇ ਥੋੜਾ ਧਾਗਾ।
ਨਾ ਨਾ, ਆਪਾਂ ਨਾ ਗਲਤੀ ਕਰਤੀ, ਇੰਡੀਕੇਟਰ ਤੋਂ ਬਾਹਰਲੀ ਸਾਈਡ ਲਾਉਣਾ।
ਬੰਨਾਂਗੇ ਯਾਰ ਪੌਂਟਾ ਸਾਹਿਬ।
ਹਾਂ, ਚਲੋ।
ਚਾਬੀ ਲਾਈ ਵੀ ਸਿੰਘਾਂ ਨੇ।
ਆ ਜਾਓ ਯਾਰ।
ਹਾਂਜੀ ਦੋਸਤੋ, ਆਪਾਂ ਹੋ ਗਏ ਸੀ ਲੇਟ, ਆਪਾਂ ਲੇਟ ਚੱਲੇ ਆਂ ਘਰੋਂ ਤੇ ਪਹੁੰਚ ਗਏ ਆਂ ਅੰਬਾਲੇ। ਇੱਥੇ ਸਕੰਜਵੀ ਸਕੁੰਜਵੀ ਪੀਣ ਲੱਗੇ ਆਂ ਤੇ ਪੀ ਕੇ ਬਸ ਇੱਥੋਂ ਨਿਕਲ ਜਾਣਾ ਹੈ। ਤੇ ਬਸ ਹੁਣ ਆਪਾਂ ਰਾਹ 'ਚ ਘੱਟ ਰੁਕਣਾ ਹੈ, ਵੀਡੀਓ ਵੀ ਘੱਟ ਬਣਾਵਾਂਗੇ ਕਿਉਂਕਿ ਲੇਟ ਹੋ ਗਏ ਆਂ ਬੜਾ ਤੇ ਦੱਬੀ ਜਾਣੀ ਕਿੱਲੀ। ਤੇ ਅੰਬਾਲੇ ਪਹੁੰਚੇ ਆਂ। ਕਿਹੜਾ ਚੌਂਕ ਆ? ਕਿਹੜਾ ਚੌਂਕ? ਅੱਛਾ, ਤੇ ਮੈਂ ਇੱਥੋਂ ਹੁਣ ਟੋਪੋ ਟਾਪ ਹੀ ਜਾਣਾ ਆਪਾਂ। ਲਓ ਵੀ ਮਿੱਤਰੋ, ਆਪਾਂ ਅੰਬਾਲਾ ਵੀ ਟੱਪ ਗਏ ਤੇ ਕਾਲੇ ਅੰਬ ਕੋਲ ਆ ਗਏ। ਕਾਲਾ ਅੰਬ ਮਤਲਬ ਵੜ ਕੇ ਕਾਲਾ ਅੰਬ ਵੀ ਟੱਪ ਗਏ ਆ। ਆਹ ਸਾਹਮਣੇ ਪਹਾੜ ਦਿਸਣ ਲੱਗ ਗਏ ਨੇ ਹੁਣ। ਹੁਣ ਐਂਟਰੀ ਹੋਣੀ ਆਪਣੀ ਪਹਾੜ ਸਾਹਿਬ 'ਚ ਤੇ ਪਹਾੜਾਂ ਨਾਲ ਮੱਥਾ ਲਾਉਣ ਲੱਗੇ ਆ ਆਪਾਂ। ਤਿੰਨ ਸਟੇਟਾਂ ਪਾਰ ਕੀਤੀਆਂ ਨੇ। ਇੱਧਰ ਢਲਦਾ ਸੂਰਜ ਜੀ, ਵਿਊ ਚੈੱਕ ਕਰੋ, ਬਹੁਤ ਸੋਹਣਾ ਵਿਊ ਬਣ ਰਿਹਾ ਪਹਾੜਾਂ ਦਾ, ਢਲਦੇ ਸੂਰਜ ਦਾ।
ਪਹਿਲਾਂ ਆਪਾਂ ਪੰਜਾਬ ਚੋਂ ਹਰਿਆਣੇ ਚ ਵੜੇ, ਹਰਿਆਣੇ ਚੋਂ ਆਪਾਂ ਹੁਣ ਹਿਮਾਚਲ ਚ ਵੜਨ ਲੱਗੇ ਆਂ ਤੇ ਹਿਮਾਚਲ ਚੋਂ ਆਪਾਂ ਕੱਲ੍ਹ ਜਾਣਾ ਉੱਤਰਾਖੰਡ ਚ। ਤਿੰਨ ਸਟੇਟਾਂ ਪਾਰ ਕਰਕੇ ਆਪਾਂ ਪਹੁੰਚਣਾ ਹੇਮਕੁੰਟ ਸਾਹਿਬ। ਚੱਲ ਜੀ, ਚੱਲੀਏ ਅੱਗੇ ਵੱਲ ਨੂੰ। ਲਓ ਜੀ, ਆਪਾਂ ਪੌਂਟਾ ਸਾਹਿਬ ਪਹੁੰਚ ਗਏ, ਬੈਗ ਵਗੈਰਾ ਜਮ੍ਹਾਂ ਕਰਾ ਤੇ ਗਠੜੀ ਘਰ 'ਚ ਤੇ ਲੰਗਰ ਛਕਣ ਲਈ ਆ ਗਏ ਆਪਾਂ। ਬੈਗ ਜਮ੍ਹਾਂ ਕਰਾ ਕੇ ਕਮਰਾ ਵਗੈਰਾ ਹਲੇ ਆਪਾਂ ਰਹਿਣ ਦਾ ਪ੍ਰਬੰਧ ਪੁੱਛਿਆ ਨਹੀਂ, ਉਹ ਤਾਂ ਹਾਲ 'ਚ ਵੀ ਸੌਂ ਜਾਂਗੇ ਆਪਾਂ, 2-4 ਘੰਟੇ ਸੌਣਾ ਹੈ। ਲੰਗਰ ਛਕ ਲਈਏ, ਭੁੱਖ ਬਹੁਤ ਲੱਗੀ ਏ, ਫਿਰ ਮਿਲਦੇ ਆਂ। ਲੰਗਰ ਛਕ ਕੇ ਆਪਾਂ ਆ ਗਏ ਸੀ ਬਾਹਰ, ਤੇ ਬਾਹਰ ਉਹ ਸਾਹਮਣੇ ਕਵੀ ਦਰਬਾਰ ਸਥਾਨ ਆ ਰਿਹਾ ਜੀ ਪੌਂਟਾ ਸਾਹਿਬ। ਲੋ ਜੀ, ਕਰੋ ਦਰਸ਼ਨ ਪੌਂਟਾ ਸਾਹਿਬ ਦੇ। ਆਪਾਂ ਲੰਗਰ ਵਗੈਰਾ ਛਕ ਕੇ ਉਸ ਤੋਂ ਬਾਅਦ ਪਰਚੀ ਲੈਣੀ ਪੈਂਦੀ ਏ। ਜੇ ਹਾਲ 'ਚ ਸੌਣਾ ਹੈ ਤੇ ਫ੍ਰੀ ਏ, ਜੇ ਕਮਰਾ ਲੈਣਾ ਹੈ ਤੇ 1000 ਰੁਪਈਆ ਰੈਂਟ ਏ ਉਹਦਾ। ਤੇ ਅਸੀਂ ਫਿਰ ਦੋ ਜਣੇ ਆ, ਕਮਰਾ ਲੈਣਾ ਵੀ ਕਾਹਦੇ ਲਈ ਏ, ਕਿਉਂਕਿ ਹੁਣ ਤਾਂ ਪਿੰਡੋਂ ਚੱਲ ਕੇ ਆਏ ਆ ਅਸੀਂ, ਤੇ ਨਾ ਥੱਕੇ ਹਾਲੇ, ਤੇ ਨਾ 1000 ਰੁਪਏ ਦਾ ਰੂਮ ਮੈਂ ਲੈਣਾ ਹੀ ਕਿਉਂ ਹੈ। ਆਪਾਂ 2-3 ਘੰਟੇ ਰੈਸਟ ਕਰਨੀ ਹੈ ਤੇ ਉਦੋਂ ਬਾਅਦ ਨਹਾ ਧੋ ਕੇ ਤੁਰ ਪੈਣਾ ਹੈ। ਕਰੋ ਦਰਸ਼ਨ ਜੀ। ਇੱਧਰ ਅੰਦਰ ਗੁਰੂ ਦਰਬਾਰ ਸਾਹਿਬ ਅੰਦਰ ਹੈ। ਸਾਹਮਣੇ ਗਠੜੀ ਘਰ ਤੇ ਜੋੜਾ ਘਰ। ਆਹ ਬਾਹਰੋਂ ਰਸਤਾ ਆਉਂਦਾ ਅੰਦਰ। ਬਾਜ਼ਾਰ 'ਚ ਆਏ ਹੋਏ ਆਪਾਂ ਬਾਹਰ ਪੌਂਟਾ ਸਾਹਿਬ ਦੇ। ਉਹ ਸਾਹਮਣੇ ਟੈਂਟ 'ਚ ਸੁੱਤੇ ਨੇ ਬੱਚੇ ਵੀ, ਲੇਡੀ ਵੀ। ਟਰੈਵਲਰ ਦਾ ਟੈਂਟ 'ਚ ਸੌਣਾ ਮਜ਼ਾ ਹੁੰਦਾ, ਇਹਨਾਂ ਦੀ ਵਿਚਾਰਿਆਂ ਦੀ ਸਜ਼ਾ ਹੁੰਦੀ ਹੈ, ਕਿਉਂਕਿ ਜਿਹਨੇ ਜ਼ਿੰਦਗੀ ਟੈਂਟ 'ਚ ਕੱਢਣੀ ਹੈ, ਉਹਨੂੰ ਪੁੱਛ ਕੇ ਵੇਖੋ ਮਜ਼ਾ ਹੈ ਕਿ ਸਜ਼ਾ ਹੈ। ਟਰੈਵਲਰ ਤੇ ਕਹਿੰਦੇ ਨੇ ਵੀ ਮਜ਼ਾ ਹੈ ਜੀ, ਮਜ਼ਾ। ਨਹੀਂ ਨਹੀਂ ਵੀਰੇ, ਐਡੇ ਸ਼ੌਂਕ ਨਹੀਂ ਪਕੇ। ਬਸ ਭਰਾ, ਕੁਰਬਾਨ ਜਾਈਂ ਉਸ ਵੇਲੇ ਸੁਹਾਵੀਂ ਜਿਤ ਤੁਮਰੇ ਦੁਆਰ ਆਇਆ। ਲੋ ਜੀ, ਪੌਂਟਾ ਸਾਹਿਬ ਗੁਰਦੁਆਰੇ ਦਾ ਗੇਟ ਆ ਗਿਆ। ਥੱਕੇ ਤੇ ਇੱਥੇ ਟੁੱਟੇ ਫਿਰਦੇ ਹਾਲੇ, ਅਗਾਂਹ ਜਾਣਾ, ਪਹਾੜਾਂ ਦਾ ਮੱਥਾ ਲਾਉਣਾ ਹੈ। ਆਪੇ ਲਵਾਏਗਾ ਹੁਣ ਬਾਬਾ ਜੀ, ਆਪਾਂ ਰੈਡੀ ਟੂ ਰੈਡੀ ਆ ਮੱਥਾ ਲਾਉਣ ਲਈ। ਉਹ ਨਹੀਂ ਜ਼ਬਾਨ।
ਲਓ ਜੀ, ਆਪਣਾ ਬੈੱਡ ਸੱਜ ਗਿਆ, ਠੀਕ ਹੈ। ਇੱਧਰ ਬਾਕੀ ਸੰਗਤ ਸੁੱਤੀ ਸਾਰੀ ਤੇ ਤੁਹਾਨੂੰ ਵਿਖਾਉਂਦੇ ਆ ਬਾਹਰ ਦਾ ਮਾਹੌਲ। ਬਾਰਿਸ਼ ਵੇ ਪੈਣ ਡਈ, ਚੈੱਕ ਕਰੋ। ਲੈ ਵੀ, ਆਹ ਗੁਰਦੁਆਰਾ ਬਾਹਰ ਨਿਕਲਦੇ ਹੀ ਵੇਖੋ ਕਿਵੇਂ ਬਾਰਿਸ਼ ਹੋਣ ਡਈ ਫੁੱਲ। ਵਿਖਾਤਾ ਤੁਹਾਨੂੰ ਤਾਂ ਆਹ ਪਿਆ ਆਪਣਾ ਬੈੱਡ ਤੇ ਬੋਤਲ ਤੇ ਬੈਗ। ਮੈਂ ਤੇ ਮੇਰਾ ਟੈਚੀ ਪਤਾ ਨਹੀਂ ਕਿੱਥੇ ਕਿੱਥੇ ਸੋਏ ਆ।
ਉਹ ਵੀ ਮਿੱਤਰੋ, ਤੇ ਤੜਕੇ ਦੇ ਹੋ ਗਏ ਆ 3 ਤੇ ਆਪਾਂ
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਸਵੇਰੇ 3 ਵਜੇ ਉੱਠ ਕੇ ਨਹਾ ਧੋ ਕੇ, ਖਾਲੀ ਪਏ ਨੇ ਬਾਥਰੂਮ ਵਿਖਾ ਦੇ। ਇਹ ਸਵੇਰੇ ਉੱਠ ਕੇ ਨਹਾ ਧੋ ਕੇ ਆਪਾਂ ਮੱਥਾ ਟੇਕਣ ਚੱਲੇ ਆਂ। ਆਜੋ ਵਿਖਾਈਏ ਤੁਹਾਨੂੰ, ਨਾਲੇ ਦਰਸ਼ਨ ਕਰਾਈਏ ਗੁਰੂ ਘਰ ਦੇ। ਛੇਤੀ ਉੱਠਣ ਦੇ ਆਹੀ ਫਾਇਦੇ ਨੇ ਨਾ। ਜੇ ਅੱਧਾ ਘੰਟਾ ਹੋਰ ਸੌਂ ਲੈਂਦੇ ਫਿਰ ਕਿਹੜਾ, ਫਿਰ ਵੀ ਹਾਲ ਆਪਣਾ ਇਹੀ ਰਹਿਣਾ ਸੀ। ਅੱਧਾ ਘੰਟਾ ਸੌਂ ਕੇ ਵੀ ਵਾਸੀਆਂ ਹੀ ਲੈਣੀਆਂ ਹਨ। ਹੁਣ ਨਾ ਵਾਟਰ ਕੂਲਰ ਤੋਂ ਪਾਣੀ ਭਰ ਲਈਏ। ਅਰੇ ਕੋਈ ਬੰਦਾ ਨਹੀਂ ਉੱਠਿਆ। ਨਹਾ ਧੋ ਕੇ ਨਜ਼ਾਰੇ ਨਾਲ ਠੰਡੇ ਪਾਣੀ ਨਾਲ ਸਰੀਰ ਖੁੱਲ੍ਹ ਗਿਆ, ਖੁੱਲ੍ਹਿਆ ਕਿ ਜੁੜ ਗਿਆ ਬਾਅਦ ਚ ਪਤਾ। ਲੈ ਕੱਛੇ ਸੁੱਕਣੇ ਪਾ ਲਈਏ।
ਉੱਥੋਂ ਭਰ ਲਾਂਗੇ ਪਾਣੀ ਉੱਥੋਂ।
ਕਰਦੇ ਬੰਦ ਇੱਕ ਵਾਰੀ, ਉੱਥੇ ਜਾ ਕੇ ਔਨ ਕਰਦਾ ਮੈਂ, ਵਿਖਾਉਂਦੇ ਆ ਆਪਾਂ। ਲੋ ਜੀ, ਬੱਦਲ ਬੜਾ ਲਿਸ਼ਕਣ ਡਿਆ ਹੈ ਤੇ ਸਵੇਰੇ ਸਵੇਰੇ ਉੱਠ ਕੇ ਆਪਾਂ 3 ਵਜੇ ਇਸ਼ਨਾਨ ਕਰ ਲਿਆ ਹੈ ਤੇ ਦਰਸ਼ਨ ਕਰਨ ਲੱਗੇ ਆ ਦਰਬਾਰ ਸਾਹਿਬ। ਤੇ ਗੁਰੂ ਘਰ ਸੋਹਣਾ ਵੇਖੋ ਕਿੰਨਾ ਲੱਗਣ ਡਿਆ ਸਵੇਰੇ ਸਵੇਰੇ। ਤੇ ਬੱਦਲ ਇੱਧਰ ਲਾਈਟਾਂ ਮਾਰਨ ਡਿਆ ਪੂਰੀਆਂ ਤੇ ਮੀਂਹ ਮੂੰਹ ਦਾ ਨਾ ਹੀ ਆਵੇ, ਕਿਉਂਕਿ ਆਪਣਾ ਜਿਹੜਾ ਛੇਤੀ ਉੱਠਣ ਦਾ ਟਾਰਗੇਟ ਸੀ ਅੱਗੇ ਜਾਣ ਦਾ, ਉਹ ਥੋੜ੍ਹਾ ਜਿਹਾ ਟਾਰਗੇਟ ਆਪਣਾ ਖਰਾਬ ਹੋ ਜਾਣਾ। ਚਲੋ ਬਾਕੀ ਪਰਮਾਤਮਾ ਜੋ ਚਾਹੁੰਦਾ, ਆਪਦੀ ਮਰਜ਼ੀ ਤਾਂ ਉਹਦੀ ਏ, ਮਾਲਕ ਉਹੀ ਏ। ਤੇ ਚਲੋ ਵੇਖਦੇ ਆਂ ਕੀ ਬਣਦਾ ਸਫ਼ਰ 'ਚ। ਤੇ ਚਲੋ ਪਹਿਲਾਂ ਦਰਸ਼ਨ ਕਰੀਏ ਗੁਰੂ ਘਰ ਦੇ। ਵਾਹਿਗੁਰੂ ਸੱਚੇ ਪਾਤਸ਼ਾਹ, ਅੰਗ ਸੰਗ ਸਹਾਈ ਰਹਿਣਾ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀਓ। ਹਾਂ। ਇਹ ਕਾਹਦੀ? ਅੱਛਾ, ਉੱਥੇ ਦੇਣੀ ਆ ਆਪਾਂ।
ਦੇਣੀ ਨਹੀਂ।
ਹਾਂ।
ਇਹ ਤਾਂ ਉਹ ਏ।
ਜਿਹੜਾ ਆਪਾਂ ਕਮਰੇ ਦਾ ਬੁੱਕ ਕਰਾਇਆ।
ਹਾਂ, ਉਹ ਟੋਕਨ ਸੀਗਾ ਮੇਰੇ ਤੋਂ।
ਕਾਹਦਾ?
ਹਾਂ, ਰੱਖੜੀ ਸਾਹਿਬ ਦਾ।
ਕਾਹਦੇ 'ਚ ਸੀ? ਹੋਏਗਾ ਫਿਰ ਬਟਵੇ 'ਚ ਹੀ ਏ। ਚਾਬੀ ਮੇਰੇ ਕੋਲ ਏ ਮੋਟਰਸਾਈਕਲ ਦੀ ਕਿ ਤੇਰੇ ਕੋਲ ਏ?
ਤੁਹਾਡੇ ਕੋਲ, ਲਾਲ ਜੇਬ 'ਚ। ਤੁਹਾਡੇ ਕੋਲ ਏ, ਜਦੋਂ ਮੈਂ ਤੁਹਾਨੂੰ ਕਿਹਾ ਸੀਗਾ ਮੇਰੀ ਜੇਬ 'ਚ, ਉਦੋਂ ਮੈਂ ਕਹਿਣ ਲੱਗਾ ਸੀ।
ਆਹ ਦੇਖੋ, ਪੌਂਟਾ ਸਾਹਿਬ ਦਾ ਸਾਰਾ ਮਾਡਲ ਬਣਿਆ ਹੋਇਆ, ਕਿੰਨਾ ਵਧੀਆ ਲੱਗ ਰਿਹਾ। ਆਹ ਗੁਰੂ ਘਰ ਦਾ ਦਰਵਾਜ਼ਾ।
ਮੀਂਹ ਬਹੁਤ ਤੇਜ਼ ਹੋ ਗਿਆ। ਲਓ ਜੀ, ਬਾਰਿਸ਼ ਬਹੁਤ ਜ਼ਿਆਦਾ ਹੋਣ ਡਈ ਏ ਤੇ ਸਮਾਂ ਹੋਇਆ ਹਲੇ 4 ਵਜੇ ਦਾ ਤੇ ਮੀਂਹ ਬਹੁਤ ਜ਼ਿਆਦਾ ਉਤਰ ਆਇਆ। ਤੇ ਆਪਾਂ ਫੁੱਲ ਤਿਆਰ ਸਾਂ, ਨੀਚੋਂ ਲੈ ਕੇ ਉੱਪਰ ਤੱਕ ਫੁੱਲ ਤਿਆਰ ਸਾਂ। ਬੈਗ ਆਪਣਾ ਰੈਡੀ ਪਿਆ ਹੈ। ਬਸ ਆਪਾਂ ਨਿਕਲਣਾ ਹੀ ਹੈ ਸਫ਼ਰ ਲਈ। ਬਸ ਚੱਕਰ ਇਹ ਹੈ ਵੀ ਹੁਣ ਮੀਂਹ ਹਟੇਗਾ ਤਾਂ ਏ। ਚਲੋ, ਓਨੇ ਨੂੰ ਆਪਾਂ ਚਾਹ ਦਾ ਲੰਗਰ ਛਕਦੇ ਆਂ ਤੇ ਫਿਰ ਨਿਕਲਾਂਗੇ ਅੱਗੇ। ਲਓ ਜੀ, ਮੀਂਹ ਤਾਂ ਹਟਦਾ ਨਹੀਂ ਪਿਆ। ਆਪਾਂ ਲੰਗਰ ਹਾਲ 'ਚ ਵੀ ਆ ਗਏ ਆਂ ਤੇ ਖਾਲੀ ਪਿਆ ਹਲੇ, 4 ਵਜੇ ਦਾ ਟਾਈਮ ਹੈ ਜੀ। ਤੇ ਆ ਗਈ ਚਾਹ, ਬਾਬਾ ਜੀ ਲੈ ਕੇ ਆ ਗਏ ਨੇ। ਆਪਾਂ ਚਾਹ ਦਾ ਲੰਗਰ ਛਕਦੇ ਆਂ ਤੇ ਫਿਰ ਵੇਖਦੇ ਆਂ, ਓਨੇ ਨੂੰ ਮੀਂਹ ਹਟ ਗਿਆ ਤੇ 5 ਵਜੇ ਤੱਕ ਤਾਂ ਗਠੜੀ ਘਰ ਖੁੱਲ੍ਹੇਗਾ ਮੇਰੇ ਹਿਸਾਬ ਨਾਲ, ਹਨਾ? 5 ਵਜੇ ਤੱਕ ਹੀ ਖੁੱਲ੍ਹੇਗਾ ਗਠੜੀ ਘਰ। 4 ਵਜੇ ਨੇ, ਘੰਟਾ ਆਪਣੇ ਕੋਲ। ਰੱਬਾ ਘੰਟੇ 'ਚ ਮੀਂਹ ਹਟਾ ਦੀਂ। ਮੀਂਹ ਆਂਹਦਾ ਤੁਹਾਡਾ ਦੇਣਾ ਕੀ ਹੈ? ਵੈਸੇ ਅਸੀਂ ਲੈਣਾ ਵੀ ਕੀ ਹੈ ਮੀਂਹ ਤੋਂ? ਮੀਂਹ ਹਟ ਜੇ, ਸਾਡਾ ਅੱਗੇ ਸਫ਼ਰ ਚਾਲੂ ਰਹੇਗਾ। ਤੇ ਅੱਜ ਦੀ ਵੀਡੀਓ ਆਪਾਂ ਇੰਨੀ ਰੱਖਦੇ ਹਾਂ ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਇਹ ਆਪਾਂ ਅਗਲੀ ਸਵੇਰ ਨੂੰ ਵੀਡੀਓ the and ਕੀਤਾ, ਰਾਤ ਨੂੰ ਨਹੀਂ ਕੀਤਾ। ਤੇ ਅੱਜ ਦੀ ਵੀਡੀਓ ਜਿਹੜੀ ਬਣਾਵਾਂਗੇ, ਉਹ ਆਪਾਂ ਰਾਤ ਨੂੰ ਪੋਸਟ ਕਰ ਦਿਆਂਗੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਧੰਨਵਾਦ।